ਕੋਈ ਸ਼ਾਂਤੀਮਈ ਨਾਲ ਵੋਟ ਪਾ ਰਹੇ ਲੋਕ, ਭਾਈਚਾਰਕ ਸਾਂਝ ਬਣਾ ਕੇ ਰੱਖੀ ਲੋਕਾਂ ਨੇ। ਕੋਈ ਇਦਾਂ ਦੀ ਕੋਈ ਵੀ ਹੁੱਲੜਬਾਜੀ ਕੋਈ ਨਹੀਂ ਕਰ ਰਿਹਾ। ਜਿੱਥੇ ਵੋਟ ਜਿੰਨੇ ਪਾਉਣੀ ਉਹ ਤੇ ਪਾਉਣੀ ਆ, ਪਰ ਇੱਕ ਸ਼ਾਂਤਮਈ ਮਾਹੌਲ ਬਣਾਇਆ ਹੋਇਆ ਵਾ।
ਇਸ ਵੇਲੇ ਤਰਨਤਾਰਨ 'ਚ ਮਾਹੌਲ ਇਦਾਂ ਦਾ ਬਣਿਆ ਵੀ ਸਾਰੇ ਆਪਣੇ ਆਪਣੇ ਕੈਂਡੀਡੇਟ ਵਾਸਤੇ ਪੂਰੀ ਜ਼ੋਰ ਔਰ ਮਿਹਨਤ ਲਾ ਰਹੇ ਆ, ਵਧੀਆ ਚੱਲ ਰਿਹਾ, ਕੋਈ ਇਦਾਂ ਦੀ ਮੁਸ਼ਕਲ ਨਹੀਂ ਆ, ਮਾਹੌਲ ਕੋਈ ਡਰਾਉਣ ਧਮਕਾਉਣ ਵਾਲਾ ਨਹੀਂ ਹੈਗਾ ਜੀ ਇੱਥੇ।
ਅੰਮ੍ਰਿਤਸਰ ਆਪਾਂ ਚੱਲੀਏ, ਜੇ ਮੀਂਹ ਪੈ ਜੇ ਇੱਕ ਦਿਨ ਤੇ ਚਾਰ ਦਿਨ ਉੱਥੇ ਪਾਣੀ ਨਹੀਂ ਜਾਂਦਾ। ਇੱਥੇ ਭਾਵੇਂ ਚਾਰ ਦਿਨ ਲਗਾਤਾਰ ਮੀਂਹ ਪੈ ਜੇ ਰਾਤ ਦਿਨ, ਤੇ ਇੱਥੇ ਪਾਣੀ ਨਹੀਂ ਖਲੋਂਦਾ ਸਾਡੇ ਤਰਨਤਾਰਨ 'ਚ। ਉਹਨਾਂ ਵਿਚਾਰਿਆਂ ਦੇ ਹੱਥ ਬੱਝੇ ਆ ਪ੍ਰਸ਼ਾਸਨ ਦੇ, ਜੋ ਕਹਿੰਦੇ ਉਹ ਕਰੀ ਜਾਂਦੇ ਆ ਜੀ। ਜੇ ਉਹਨਾਂ ਨੇ ਕਿਹਾ ਕਿ ਪਰਚਾ ਕਰ ਦੋ, ਉਹਨਾਂ ਪਰਚਾ ਕਰ ਦੇਣਾ। ਜੇ ਉਹਨਾਂ ਨੇ ਕਿਹਾ ਕਿ ਇਹਨੂੰ ਛੱਡ ਦੋ, ਉਹਨਾਂ ਛੱਡ ਦੇਣਾ।
ਛੇ ਦੇ ਅਮ, ਜਿਹੜੇ ਵਾਰਡ ਇੰਚਾਰਜ ਨੇ ਮਨਦੀਪ ਸ਼ਰਮਾ ਜੀ, ਉਹ ਵੀ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਟਾਈਮ ਜੀ?
ਬਹੁਤ ਵਧੀਆ ਮਾਹੌਲ ਹੈ ਜੀ, ਲੋਕਾਂ 'ਚ ਬਹੁਤ ਉਤਸ਼ਾਹ ਵਾ ਵੋਟ ਪਾਉਣ ਦਾ, ਲੋਕੀ ਵੋਟ ਪਾਉਣ ਆ ਰਹੇ ਆ ਤੇ ਵਧੀਆ ਪੋਲਿੰਗ ਹੋ ਰਹੀ ਆ।
ਕਿੰਨੇ ਪਰਸੈਂਟ ਇਸ ਟਾਈਮ ਹੋ ਚੁੱਕੀ ਪੋਲਿੰਗ?
ਇਸ ਟਾਈਮ ਸਾਡੇ ਨੀਅਰ ਅਬਾਊਟ ਚਾਲੀ ਦੇ ਪਲੱਸ ਹੋ ਗਈ ਹੈ।
ਕਿੰਨੀ ਵੋਟ ਹੈਗੀ ਹੈ ਜੀ ਇਸ ਇਲਾਕੇ ਦੀ?
ਸਾਡੀ ਬਾਈ ਸੌ ਤੇ ਕਿੰਨੀ ਵੋਟ ਹੈ ਸਮਥਿੰਗ।
ਬਾਈ ਸੌ ਕੁਝ ਆ।
ਹਾਂਜੀ,
ਤੇ ਲਗਭਗ ਕਿੰਨੀ ਕੁ ਹੋ ਗਈ ਜੀ?
ਲਗਭਗ ਸੱਤ ਸੌ ਵੋਟ ਪੋਲ ਹੋ ਚੁੱਕੀ ਹੈ।
ਹੂੰ।
ਹਾਂਜੀ।
ਕੋਈ ਕਿਸੇ ਨੂੰ ਮਜਬੂਰ ਕੀਤਾ ਜਾ ਰਿਹਾ ਜਾਂ ਵੋਟ ਪਾਉਣ ਨੂੰ ਕੋਈ ਇਹੋ ਜਿਹੇ ਵੀ ਸਮੀਕਰਨ ਨਜ਼ਰ ਆ ਰਹੇ ਕੋਈ?
ਨਹੀਂ ਨਹੀਂ, ਐਸਾ ਕੋਈ ਸ਼ਾਂਤੀਮਈ ਨਾਲ ਵੋਟ ਪਾ ਰਹੇ ਲੋਕ, ਭਾਈਚਾਰਕ ਸਾਂਝ ਬਣਾ ਕੇ ਰੱਖੀ ਲੋਕਾਂ ਨੇ। ਕੋਈ ਇਦਾਂ ਦੀ ਕੋਈ ਵੀ ਹੁੱਲੜਬਾਜੀ ਕੋਈ ਨਹੀਂ ਕਰ ਰਿਹਾ ਤੇ ਆਪਣੇ ਆਰਾਮ ਨਾਲ ਪਿਆਰ ਦੇ ਨਾਲ ਵੋਟ VOTING ਹੋ ਰਹੀ ਆ।
ਜਿਸ ਤਰ੍ਹਾਂ ਇੱਕ ਸਹਿਮ ਜਿਹੇ ਦਾ ਮਾਹੌਲ ਬਣਿਆ ਹੋਇਆ ਸੀਗਾ ਵੀ ਇਸ ਟਾਈਮ ਜਿਮਨੀ ਚੋਣ ਬੜੀ ਹੌਟ ਸ਼ੀਟ ਆ, ਕੋਈ ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਆ, ਲੱਗਦਾ ਹੈ ਤੁਹਾਨੂੰ ਕੋਈ ਇਹੋ ਜਿਹਾ?
ਨਹੀਂ ਨਹੀਂ, ਸਾਡੀ ਵਾਰਡ ਦੀ ਮੈਂ ਗੱਲ ਕਰਾਂ ਤੇ ਇਦਾਂ ਦੀ ਕੋਈ ਗੱਲ ਨਹੀਂ। ਸਾਰੇ ਆਪਣੇ ਭੈਣ ਭਰਾ ਵਾ, ਬੜੇ ਵਧੀਆ ਤਰੀਕੇ ਨਾਲ ਕੋਆਪਰੇਟ ਕਰ ਰਹੇ ਇੱਕ ਦੂਜੇ ਨਾਲ। ਜਿੱਥੇ ਵੋਟ ਜਿੰਨੇ ਪਾਉਣੀ ਉਹ ਤੇ ਪਾਉਣੀ ਆ, ਪਰ ਇੱਕ ਸ਼ਾਂਤਮਈ ਮਾਹੌਲ ਬਣਾਇਆ ਹੋਇਆ ਵਾ ਤੇ ਉਮੀਦ ਕਰਦੇ ਹਾਂ ਸ਼ਾਮ ਤੱਕ ਇਦਾਂ ਹੀ ਵਧੀਆ ਹੀ ਵੋਟਾਂ ਭੁਗਤਣਗੀਆਂ।
ਕਿ ਕਿੰਨੇ ਵਜੇ ਤੱਕ ਵੋਟਾਂ ਪੈਣਗੀਆਂ?
ਤੇ ਛੇ ਵਜੇ ਤੱਕ ਜੀ।
ਛੇ ਵਜੇ ਤੱਕ। ਵਾਰਡ ਦੇ ਇੰਚਾਰਜ ਨੇ ਅਸ਼ੂ- ਪ੍ਰਦੀਪ ਕੁਮਾਰ ਜੀ ਲਿਟਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਸਰ, ਕਿਹੋ ਜਿਹਾ ਮਾਹੌਲ ਹੈ ਇਸ ਟਾਈਮ?
ਦੇਖੋ ਜੀ, ਪਹਿਲਾਂ ਤੁਹਾਡਾ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ। ਇਸ ਵੇਲੇ ਤਰਨਤਾਰਨ 'ਚ ਮਾਹੌਲ ਇਦਾਂ ਦਾ ਬਣਿਆ ਵੀ ਸਾਰੇ ਆਪਣੇ ਆਪਣੇ ਕੈਂਡੀਡੇਟ ਵਾਸਤੇ ਪੂਰੀ ਜ਼ੋਰ ਔਰ ਮਿਹਨਤ ਲਾ ਰਹੇ ਆ। ਸੈਕਿੰਡ ਇਹ ਆ ਵੀ ਸਭ ਤੋਂ ਵੱਡੀ ਗੱਲ ਹੈ ਵੀ ਸ਼ਾਂਤੀਪੂਰਵਕ ਵਾਰਡ ਨੰਬਰ ਇੱਕੀ ਦੇ ਵਿੱਚ ਚੋਣਾਂ ਹੋ ਰਹੀਆਂ। ਕਿਸੇ ਵੀ ਕੈਂਡੀਡੇਟ ਦਾ ਕੋਈ ਪੋਲਿੰਗ ਏਜੰਟ ਜਾਂ ਕੋਈ ਜਿਹੜਾ ਬੂਥ ਤੇ ਬੈਠੇ ਆ, ਕੋਈ ਲੜਾਈ ਝਗੜਾ ਨਹੀਂ, ਬੜੇ ਸ਼ਾਂਤੀਪੂਰਵਕ ਵੋਟਾਂ ਭੁਗਤਾ ਰਹੇ ਆ। ਔਰ- ਔਰ ਸ਼ਹਿਰ ਦੇ ਵਾਸੀ ਵੀ ਜਿਹੜੇ ਆ ਹੁੰਮ ਹੁਮਾ ਕੇ ਆਪਣੀ ਆਪਣੀਆਂ ਵੋਟਾਂ ਦਾ ਜੋ ਸੰਵਿਧਾਨ ਦੇ ਮੁਤਾਬਿਕ ਬਣਦਾ ਰਾਈਟ ਆ, ਉਹ ਆਪਣਾ ਨਿਭਾ ਰਹੇ ਆ ਜੀ।
ਕਿਸੇ ਨੂੰ ਕਿਸ ਤਰ੍ਹਾਂ ਦਾ ਕੋਈ ਮਜਬੂਰ ਕੀਤਾ ਜਾਂਦਾ ਹੋਵੇ ਜਾਂ ਵੋਟਾਂ ਸੰਬੰਧੀ ਕੋਈ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਹੋਵੇ?
ਨਹੀਂ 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 ਨਹੀਂ, ਇਹ ਲੋਕਾਂ ਦੇ ਮਨ ਦਾ ਇੱਕ ਡਰ ਹੈ ਕਿ ਕੋਈ ਡਰਾ ਰਿਹਾ, ਕੋਈ ਧਮਕਾ ਰਿਹਾ। ਨਹੀਂ, ਇਦਾਂ ਦੀ ਕੋਈ ਸਾਡੇ ਤਰਨਤਾਰਨ ਦੇ ਵਿੱਚ ਗੱਲਬਾਤ ਨਹੀਂ ਹੈਗੀ ਵੀ ਕੋਈ ਡਰਾ ਕੇ ਵੋਟ ਪਾ ਦੂ ਕਿਸੇ ਨੂੰ। ਤਾਂ ਤੁਹਾਡੇ ਸਾਹਮਣੇ ਹੀ ਆ, ਹੁੰਮ ਹੁਮਾ ਕੇ ਦੇਖੋ ਕਿੱਦਾਂ ਕੈਮਰਾਮੈਨ ਨੂੰ ਕਹਿ ਕੇ ਦੇਖੋ, ਸਾਰਾ ਵਧੀਆ ਚੱਲ ਰਿਹਾ, ਕੋਈ ਇਦਾਂ ਦੀ ਮੁਸ਼ਕਲ ਨਹੀਂ ਆ, ਕੋਈ ਡਰਾ ਮਾਹੌਲ ਕੋਈ ਡਰਾਉਣ ਧਮਕਾਉਣ ਵਾਲਾ ਨਹੀਂ ਹੈਗਾ ਜੀ ਇੱਥੇ। ਵੋਟਾਂ
ਕਿੰਨੀ ਵੋਟ ਸੀਗੀ ਆਪਣੇ ਇਲਾਕੇ ਦੀ ਸਰ?
ਸਾਡੀ ਜੀ ਕੋਈ ਹੈਗੀ ਸੀ ਕਿ ਚਾਰ ਹਜ਼ਾਰ ਦੇ ਕਰੀਬ।
ਕਿੰਨੀ ਵੋਟ ਪੋਲਿੰਗ ਹੋਈ ਸੀ?
ਅਜੇ ਦੇਖੋ ਜੀ, ਇਹ ਦੇਖਦੇ ਹਾਂ ਕਿੰਨਾ ਗਿਆ ਐਸਟੀਮੇਟ ਦੇਖਦੇ ਹਾਂ, ਪ੍ਰੋਜੈਕਟ ਅਫਸਰ ਨੂੰ ਪੁੱਛਦੇ ਇੱਕ ਵਾਰੀ।
ਲੋਕਾਂ 'ਚ ਕਿਹੋ ਜਿਹਾ ਰੁਝਾਨ, ਕਿਹੋ ਜਿਹਾ ਨਜ਼ਰ ਆ ਰਿਹਾ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆਪਣੇ ਕੈਮਰਾ ਵਗੈਰਾ ਦੇਖੋ, ਕਾ- ਸਾਰੇ ਪਾਸੇ ਬਹੁਤ ਵਧੀਆ ਰੁਝਾਨ ਹੈ ਜੀ, ਵੋਟਾਂ ਪਾ ਰਹੇ ਆ ਸਾਰੇ, ਆਪਣਾ ਆਪਣਾ ਨਿਭਾ ਰਹੇ ਆ ਜੀ, ਰਾਈਟ ਕਰ ਰਹੇ ਆ ਜੀ।
ਠੀਕ ਹੈ, thank you.
Okay, thank you ਜੀ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਾਰਡ ਇੰਚਾਰਜ ਹੈ ਦਿਲਬਾਗ ਸਿੰਘ ਜੋਧਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਜੋਧਾ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਇਸ ਟਾਈਮ?
ਬਹੁਤ ਵਧੀਆ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬੜੀ ਕਿਰਪਾ, ਉਹ ਸਿਰ ਤੇ ਹੱਥ ਰੱਖ ਕੇ ਸਾਰੀ ਸੰਗਤ ਕੋਲੋਂ ਤਕੜੀ ਨੂੰ ਮੋਹਰਾਂ ਲਵਾ ਰਹੇ ਆ। ਜਿਹੜੀ ਉਹਨਾਂ ਦੀ ਨਗਰੀ ਦੀ ਸੇਵਾ ਕੀਤੀ ਆ, ਉਸ ਚੀਜ਼ ਨੂੰ ਵੇਖਦੇ ਹੋਏ ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਜੋ ਬਾਦਲ ਸਾਹਿਬ ਨੇ ਆਪਣੀ ਸਰਕਾਰ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜਾ ਪੌਣੇ ਦੋ ਸੌ ਕਰੋੜ ਦਾ ਪ੍ਰੋਜੈਕਟ ਦਿੱਤਾ ਸੀ, ਚਲੋ ਜਿੰਨਾ ਵੀ ਲੱਗਾ ਪਰ ਬਹੁਤ ਖੂਬਸੂਰਤ ਲੱਗਾ ਤੇ ਬਹੁਤ ਵਧੀਆ ਸਾਡਾ ਸ਼ਹਿਰ ਬਣਿਆ। ਅੰਮ੍ਰਿਤਸਰ ਆਪਾਂ ਚੱਲੀਏ, ਜੇ ਮੀਂਹ ਪੈ ਜੇ ਇੱਕ ਦਿਨ ਤੇ ਚਾਰ ਦਿਨ ਉੱਥੇ ਪਾਣੀ ਨਹੀਂ ਜਾਂਦਾ। ਇੱਥੇ ਭਾਵੇਂ ਚਾਰ ਦਿਨ ਲਗਾਤਾਰ ਮੀਂਹ ਪੈ ਜੇ ਰਾਤ ਦਿਨ, ਤੇ ਇੱਥੇ ਪਾਣੀ ਨਹੀਂ ਖਲੋਂਦਾ ਸਾਡੇ ਤਰਨਤਾਰਨ 'ਚ। ਸਿਰਫ ਹੁਣ ਰਹਿ ਗਿਆ ਕੰਮ ਜਿਹੜੇ ਸੀਵਰੇਜ ਸਾਫ਼ ਕਰਨ ਤੋਂ, ਜਿਹੜੇ ਵੱਡੇ ਮੇਨ ਓਵਰ ਬਣਾਏ ਆ ਉਹਦੀ ਸਫਾਈ ਤੋਂ, ਜਿੱਦਣ ਉਹ ਹੋ ਗਿਆ ਇਹ ਵੀ ਆਪਣਾ ਕੰਮ ਖਤਮ ਹੋ ਜਾਣਾ। ਸਿਰਫ ਅੱਜ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਦੁਬਾਰਾ ਹੋਂਦ ਵਿੱਚ ਆਵੇ ਤੇ ਲੋਕ ਆਪਣੀਆਂ ਜਿਹੜੀਆਂ ਰੁਕੀਆਂ ਹੋਈਆਂ ਸਕੀਮਾਂ ਉਹਨੂੰ ਦੁਬਾਰਾ ਤੋਂ ਜਾਗਰਤ ਕਰਨ। ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਵੇਖ ਹੀ ਸਕਦੇ ਕਿ ਜਿਵੇਂ ਤਰਨਤਾਰਨ ਦੇ ਵਿੱਚ ਆ ਪਿਛਲੇ ਸਮੇਂ ਦੇ ਵਿੱਚ ਜੋ ਪਰਚੇ ਹੋਏ ਆ, ਉਹਨਾਂ ਨੂੰ ਉਹਨਾਂ ਨੇ ਬਹਾਲ ਕਰਾਉਣ ਲਈ ਕਿੰਨਾ ਜ਼ੋਰ ਲਾਇਆ। ਮੈਂ ਕੁਰਬਾਨੇ ਜਾਨਾ ਵਾਂ ਬਾਦਲ ਸਾਹਿਬ ਦੇ, ਜਿਹੜੇ ਅੱਜ ਦੀ ਤਰੀਕ ਦੇ ਵਿੱਚ ਘਰ ਘਰ ਜਾ ਕੇ ਉਹਨਾਂ ਨੇ ਗਲੀ ਗਲੀ ਜਾ ਕੇ ਜਿਹੜਾ ਕਿ ਉਹਨਾਂ ਨੇ ਪ੍ਰਚਾਰ ਕੀਤਾ, ਅਤੇ ਉਹਨਾਂ ਦਾ ਇਹ ਵੀ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਪਾਣੀ ਦੇ ਵਿੱਚ ਸਮੇਂ ਜਿੱਥੇ ਬਹੁਤ ਜ਼ਿਆਦਾ ਲੋੜ ਸੀ, ਸਰਕਾਰ ਨੂੰ ਕੰਮ ਕਰਨੇ ਚਾਹੀਦੇ ਸੀ, ਉਸ ਟਾਈਮ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਬਾਂਹ ਫੜੀ, ਉਹਨਾਂ ਦੇ ਨਾਲ ਖਲੋਤੇ, ਪਿੰਡ ਪਿੰਡ ਪਹੁੰਚੇ, ਘਰ ਘਰ ਪਹੁੰਚੇ, ਜਿਹੜੀ ਚੀਜ਼ ਦੀ ਲੋੜ ਸੀ ਉਹਨਾਂ ਨੇ ਉਹ ਚੀਜ਼ ਉਹਨਾਂ ਨੂੰ ਮੁਹੱਈਆ ਕੀਤੀ।
ਇਸ ਤਰ੍ਹਾਂ ਸਹਿਮ ਦਾ ਮਾਹੌਲ ਬਣਿਆ ਸੀ, ਹੌਟ ਸ਼ੀਟ ਮੰਨੀ ਜਾਂਦੀ ਸੀ ਤਰਨਤਾਰਨ ਦੀ, ਤੇ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਦੇਖੋ ਜੀ, ਪ੍ਰਸ਼ਾਸਨ ਤੇ ਸਰਕਾਰ ਦਾ ਉਹਨਾਂ ਵਿਚਾਰਿਆਂ ਦੇ ਹੱਥ ਬੱਝੇ ਆ ਪ੍ਰਸ਼ਾਸਨ ਦੇ, ਜੋ ਕਹਿੰਦੇ ਉਹ ਕਰੀ ਜਾਂਦੇ ਆ ਜੀ। ਜੇ ਉਹਨਾਂ ਨੇ ਕਿਹਾ ਕਿ ਪਰਚਾ ਕਰ ਦਿਓ, ਉਹਨਾਂ ਪਰਚਾ ਕਰ ਦੇਣਾ, ਜੇ ਉਹਨਾਂ ਨੇ ਕਿਹਾ ਕਿ ਇਹਨੂੰ ਛੱਡ ਦਿਓ, ਉਹਨਾਂ ਛੱਡ ਦੇਣਾ। ਇਹ ਪ੍ਰਸ਼ਾਸਨ ਦੇ ਹੱਥ ਕੁਛ ਨਹੀਂ ਹੈ।
VOTING ਸਮੇਂ ਕੋਈ ਇਹੋ ਜਿਹੀ ਘਟਨਾ ਸਾਹਮਣੇ ਤੇ ਨਹੀਂ ਆਈ, ਕੋਈ ਇਹੋ ਜਿਹੀ ਜਾਂ ਧੱਕੇਸ਼ਾਹੀ ਜਾਂ ਕੋਈ ਇਹੋ ਜਿਹਾ ਕਿਸੇ ਨੂੰ ਡਰਾਉਣ ਧਮਕਾਉਣ ਦੀ ਗੱਲ ਕੀਤੀ ਜਾਵੇ?
ਦੇਖੋ ਜੀ, ਮੈਂ ਤਾਂ ਤੁਹਾਨੂੰ ਇੱਕ ਕਲੀਅਰ ਜਿਹੀ ਗੱਲ ਦੱਸਦਾ, ਜਿਹੜੀ ਸਾਡੀ ਵਾਰਡ ਆ ਇੱਕੀ ਨੰਬਰ ਵਾਰਡ, ਬੜੀ ਸਾਫ਼ ਸੁਥਰੀ ਤੇ ਪੜ੍ਹੇ ਲਿਖਿਆਂ ਦੀ ਹੈ। ਇਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ ਹੋਈ। ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਹੁਣ ਤੱਕ ਨਾ ਨਾ ਕੋਈ ਤੂ ਤੂ ਮੈਂ ਮੈਂ ਹੋਈ ਆ ਜੀ, ਨਾ ਕੋਈ ਵੋਟ ਗਲਤ ਪੈਣ ਦਿੱਤੀ ਹੈ ਜੀ। ਸਾਡੇ ਕਾਂਗਰਸ ਦੇ ਵੀ ਇੱਥੇ ਬੈਠੇ ਆ, ਝਾੜੂ ਵਾਲੇ ਵੀ ਬੈਠੇ ਆ, ਬੀਜੇਪੀ ਵਾਲੇ ਵੀ ਬੈਠੇ ਆ, ਜਿਹੜੇ ਆ ਸਾਂਝਾ ਚੁੱਲ੍ਹਾ ਜਿਹਨੂੰ ਆਪਾਂ ਕਹਿੰਦੇ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਉਹ ਵੀ ਬੈਠੇ ਆ। ਕਿਸੇ ਨਾਲ ਵੀ ਕੋਈ ਇਹੋ ਜਿਹੀ ਵਧੀਕੀ ਜਾਂ ਅਸੀਂ ਉਹਨਾਂ ਨਾਲ ਕੋਈ ਵਧੀਕੀ ਕੀਤੀ ਹੋਵੇ, ਇਹੋ ਜਿਹੀ ਕੋਈ ਸਾਹਮਣੇ ਗੱਲ ਨਹੀਂ।
ਸੋ ਵਾਰਡ ਨੰਬਰ ਇੱਕੀ ਤੋਂ ਦਿਲਬਾਗ ਸਿੰਘ ਜੋਧਾ ਨੇ ਜੋ ਅਪਡੇਟ ਦਿੱਤੀ ਹੈ ਕਿ ਇੱਥੇ ਤਰਨਤਾਰਨ ਦੇ ਵਿੱਚ ਕੋਈ ਅਜਿਹੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਜਿਹਦੇ ਨਾਲ ਕਿ ਮਾਹੌਲ ਖਰਾਬ ਹੋ ਸਕੇ। ਲੱਗਦਾ ਸੀ ਜਿਸ ਤਰ੍ਹਾਂ ਜਿਮਨੀ ਚੋਣ ਜਿਹੜੀ ਆ ਹੌਟ ਸ਼ੀਟ ਬਣੀ ਹੋਈ ਆ, ਲੇਕਿਨ ਜੋ ਸਵੇਰ ਤੋਂ ਜਿਹੜੀਆਂ VOTING ਹੋ ਰਹੀਆਂ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਸੋ ਬਹੁਤ ਵਧੀਆ ਇੱਥੋਂ ਤਰਨਤਾਰਨ ਦਾ ਮਾਹੌਲ ਬਣਿਆ ਹੋਇਆ ਹੈ, ਸਾਰੇ ਪ੍ਰੇਮ ਪਿਆਰ ਦੇ ਨਾਲ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਵੋਟਾਂ ਪਾ ਰਹੇ ਨੇ। ਤੁਸੀਂ ਬਣੇ ਰਹੋ D five channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।